ਤੁਹਾਨੂੰ ਦਿਖਾਉਣਾ ਚਾਹਾਂਗੇ ਅਸੀਂ। ਆ ਦੇਖੋ, ਇਸ ਪੁਲ ਦਾ ਜਿਹੜਾ ਪੋਰਸ਼ਨ ਆ ਇਹ ਡਿੱਗਿਆ ਆ। ਇਦਾਂ ਜਿਹੜਾ ਥੱਲੇ ਪਾਣੀ ਵਗਦਾ ਸੀ। ਤਕਰੀਬਨ ਤਕਰੀਬਨ ਸਾਢੇ ਚਾਰ ਸੌ ਸਾਲ ਪੁਰਾਣਾ ਇਹ ਜਿਹੜਾ ਮੁਗਲ ਪੁਲ ਆ, ਤੁਸੀਂ ਦੇਖ ਸਕਦੇ ਆ ਚੂਨੇ ਦਾ ਬਣਿਆ। ਆ ਦੇਖੋ, ਪੂਰੇ ਦਾ ਪੂਰਾ ਚੂਨਾ ਆ ਇਹ, ਚੂਨੇ ਦਾ ਤੇ ਮਿੱਟੀ ਦਾ ਬਣਿਆ ਇਹ ਜਿਹੜਾ ਸਾਰਾ ਪੁਲ ਆ, ਛੋਟੀ ਇੱਟ ਦਾ ਬਣਿਆ ਆ। ਇੱਥੇ ਤੱਕ ਹੀ ਇਹ ਪੁਲ ਰਹਿ ਗਿਆ, ਜਿਵੇਂ ਤੁਹਾਨੂੰ ਦੱਸਦੇ ਆ ਕਿ ਬਾਕੀ ਇਹ ਸਾਰਾ ਪੁਲ ਟੁੱਟ ਗਿਆ ਆ। ਲਓ ਬਈ ਦੋਸਤੋ, ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਆ ਮੁਗਲ ਪੁਲ ਬਾਰੇ। ਤਕਰੀਬਨ ਤਕਰੀਬਨ ਸਾਢੇ ਚਾਰ ਸੌ ਸਾਲ ਪੁਰਾਣਾ ਇਹ ਜਿਹੜਾ ਮੁਗਲ ਪੁਲ ਆ, ਜਹਾਂਗੀਰ ਦੇ ਸ਼ਾਸਨ ਕਾਲ ਦੇ ਵਿੱਚ ਇਹਨੂੰ ਬਣਾਇਆ ਗਿਆ ਸੀਗਾ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਹਾਂਗੀਰ ਨੇ ਆਪਣੇ ਸ਼ਾਸਨ ਕਾਲ ਦੇ ਦੌਰਾਨ ਇਹ ਐਲਾਨ ਕੀਤਾ ਸੀ ਕਿ ਜਿੰਨੀਆਂ ਵੀ ਨਦੀਆਂ ਜਾਂ ਨਹਿਰਾਂ ਉਹਦੇ ਇਲਾਕੇ ਦੇ ਅੰਦਰ ਵਗਦੀਆਂ ਆ, ਉਹਨਾਂ ਦੇ ਉੱਪਰ ਪੁਲ ਬਣਾਏ ਜਾਣ, ਤਾਂ ਜੋ ਜਿਹੜਾ ਮੁਸਾਫਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਉਸੇ ਹੀ ਕੜੀ ਦੇ ਤਹਿਤ ਜਹਾਂਗੀਰ ਨੇ ਆਪਣੀ ਰਿਆਸਤ ਦੇ ਅੰਦਰ ਅਲੱਗ-ਅਲੱਗ ਜਿਹੜੇ ਪੁਲ ਬਣਾਏ। ਇਸੇ ਹੀ ਕੜੀ ਦੇ ਤਹਿਤ ਜਿਹੜਾ ਆ ਜਹਾਂਗੀਰ ਦੇ ਪੂਰੇ ਸ਼ਾਸਨ ਕਾਲ ਦੇ ਦੌਰਾਨ ਅਲੱਗ-ਅਲੱਗ ਜਿਹੜੇ ਪੁਲ ਬਣਾਏ ਗਏ। ਸੋ ਜਦੋਂ ਆਪਾਂ ਨਕੋਦਰ ਤੋਂ ਕਪੂਰਥਲਾ ਰੋਡ ਦੇ ਉੱਤੇ ਆਉਂਦੇ ਆ, ਤਕਰੀਬਨ ਬਾਰਾਂ ਕਿਲੋਮੀਟਰ ਦੇ ਉੱਤੇ ਬੇਈਂ ਦੇ ਉੱਤੇ ਇਹ ਬਣਿਆ ਪੁਲ ਆ, ਜਿਹਨੂੰ ਮੁਗਲ ਪੁਲ ਆਖਿਆ ਜਾਂਦਾ ਆ। ਪੁਲ ਦੇ ਬਿਲਕੁਲ ਨਾਲ ਇਹ ਇੱਕ ਕਮਰਾ ਬਣਿਆ ਹੈ, ਜਿਹਨੂੰ ਚੌਂਕੀ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਸੀ। ਸੈਨਿਕ ਰੁਕਦੇ ਸੀਗੇ ਇੱਥੇ, ਕਿਉਂਕਿ ਹਰੇਕ ਪੁਲ ਦੇ ਉੱਤੇ ਦੋ ਦੋ ਚਾਰ ਚਾਰ ਜਿਹੜੇ ਸੈਨਿਕ ਆ ਉਹ ਵੀ ਤਾਇਨਾਤ ਰਹਿੰਦੇ ਸੀ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਜਾਂ ਮੁਸ਼ਕਲ ਆਵੇ ਤੇ ਉਹ ਸੈਨਿਕ ਜਿਹੜੇ ਆ ਉਹਨਾਂ ਦਾ, ਮੁਸਾਫਰਾਂ ਦਾ ਉਹ ਹੱਲ ਕਰ ਸਕਣ। ਇਹ ਪੁਲ ਜਿਹੜਾ ਆ ਜਿੱਥੇ ਇਸ ਪੂਰੇ ਰੋਡ ਨੂੰ ਲੱਗਦਾ ਸੀ ਜਾ ਕੇ ਨਕੋਦਰ ਵਾਲੇ ਇਸ ਰੋਡ ਨੂੰ, ਉੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਸਾਹਮਣੇ ਜਿਹੜਾ ਕਿਲ੍ਹਾ ਤੁਸੀਂ ਦੇਖ ਰਹੇ ਆ, ਇਹਨੂੰ ਜਹਾਂਗੀਰ ਦਾ ਕਿਲ੍ਹਾ ਆਖਦੇ ਆ। ਇਸ ਕਿਲ੍ਹੇ ਤੱਕ ਇਹ ਜਿਹੜਾ ਪੁਲ ਆ ਉਹ ਪਹੁੰਚਦਾ ਸੀਗਾ। ਸੋ ਕਾਫੀ ਇਸ ਪੁਲ ਦੀ ਜਿਹੜੀ ਖਸਤਾ ਹਾਲਤ ਹੋ ਗਈ ਸੀ, ਟੁੱਟ ਗਿਆ ਜਗ੍ਹਾ ਜਗ੍ਹਾ ਤੋਂ ਬੇਸ਼ੱਕ ਇਹ ਪੁਲ, ਪਰ ਅਜੇ ਵੀ ਜਿਹੜਾ ਇਹਦਾ ਏਰੀਆ ਬਚਿਆ ਆ ਉਹਨੂੰ ਪੁਰਾਤਨ ਵਿਭਾਗ ਦੇ ਵੱਲੋਂ ਸੰਭਾਲ ਲਿਆ ਗਿਆ। ਦੇਖ ਰਹੇ ਤੁਸੀਂ, ਇੱਟਾਂ ਦਾ ਬਣਿਆ ਇਹ ਪੁਲ ਆ। ਕਾਫੀ ਇਹਦੀ ਹਾਲਤ ਜਿਹੜੀ ਆ ਅੱਗੇ ਖਸਤਾ ਹੋਈ ਆ, ਪਰ ਇੰਨੀ ਕੁ ਜਗ੍ਹਾ ਜਿੰਨਾ ਕਿ ਇਹਦਾ ਏਰੀਆ ਆ ਉਹ ਸੇਫ ਆ, ਜਿਹਨੂੰ ਹੁਣ ਸੰਭਾਲਿਆ ਜਾ ਚੁੱਕਾ ਆ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਕੁ ਤੱਕ ਇਹ ਪੁਲ ਪਹੁੰਚਦਾ ਆ। ਪਹਿਲਾਂ ਦੇ ਸਮੇਂ ਦੌਰਾਨ ਇਹ ਜਿਹੜਾ ਪੁਲ ਆ ਸੜਕ ਦੇ ਸਿਰੇ ਤੱਕ ਜਾ ਲੱਗਦਾ ਸੀ। ਹੁਣ ਤਾਂ ਜਿਹੜੀ ਬੇਈਂ ਆ ਉਹ ਵੀ ਇਸ ਤੋਂ ਥੋੜੀ ਅੱਗੇ ਵਗਦੀ ਹੈ, ਇਸ ਲਈ ਜਿਹੜਾ ਪੁਲ, ਨਵੇਂ ਪੁਲ ਦਾ ਨਿਰਮਾਣ ਉੱਥੇ ਕਰ ਦਿੱਤਾ ਗਿਆ, ਜਦ ਕਿ ਪਹਿਲਾਂ ਇਸੇ ਪੁਲ ਨੂੰ ਵਰਤਿਆ ਜਾਂਦਾ ਸੀ। ਆ ਦੇਖੋ, ਮਿੱਟੀ ਦਾ ਚੂਨੇ ਦੀ ਲੇਪ ਦਾ ਇਹ ਬਣਿਆ ਪੁਲ ਆ। ਆ ਵੀ ਤੁਹਾਨੂੰ ਦਿਖਾਉਣਾ ਚਾਹਾਂਗੇ ਅਸੀਂ। ਆ ਦੇਖੋ, ਇਸ ਪੁਲ ਦਾ ਜਿਹੜਾ ਪੋਰਸ਼ਨ ਆ ਇਹ ਡਿੱਗਿਆ ਆ। ਇਦਾਂ ਜਿਹੜਾ ਥੱਲੇ ਪਾਣੀ ਵਗਦਾ ਸੀ, ਥੱਲੇ ਵੀ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਆ ਇੱਟਾਂ ਲੱਗੀਆਂ ਆ, ਇੱਥੇ ਪਾਣੀ ਵਗਦਾ ਹੁੰਦਾ ਸੀ ਇਹਦੇ ਥੱਲੇ ਦੀ। ਇਹ ਪੋਰਸ਼ਨ ਜਿਹੜਾ ਆ ਉਹ ਟੁੱਟ ਕੇ ਡਿੱਗ ਚੁੱਕਾ ਆ ਹੁਣ।
ਦੇਖੋ, ਚੂਨੇ ਦਾ ਬਣਿਆ ਇਹ ਸਾਰਾ ਪੁਲ ਜਿਹੜਾ ਸਾਰਾ ਚੂਨੇ ਦਾ ਬਣਿਆ ਹੈ, ਪਰ ਫਿਰ ਵੀ ਪੁਰਾਤਨ ਵਿਭਾਗ ਦੇ ਵੱਲੋਂ ਇਹਦੀ ਸਾਂਭ ਸੰਭਾਲ ਕਰਕੇ ਇਹਦੇ ਇੰਨੇ ਕੁ ਪੋਰਸ਼ਨ ਨੂੰ ਬਚਾ ਲਿਆ ਗਿਆ, ਤਾਂ ਜੋ ਇਹ ਜਿਹੜਾ ਹਿਸਟੋਰੀਕਲ ਤਕਰੀਬਨ ਤਕਰੀਬਨ ਸਾਢੇ ਚਾਰ ਸੌ ਸਾਲ ਪੁਰਾਣਾ ਜਿਹੜਾ ਜਹਾਂਗੀਰ ਦੇ ਸਮੇਂ ਬਣਿਆ ਪੁਲ ਆ, ਇਹਦੇ ਇੰਨੇ ਕੁ ਪੋਰਸ਼ਨ ਨੂੰ ਬਚਾ ਲਿਆ ਗਿਆ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਪਤਾ ਲੱਗ ਸਕੇ ਕਿ ਕਿੱਡਾ ਜ਼ਬਰਦਸਤ ਦਿਮਾਗ ਸੀ ਸਾਡੇ ਸ਼ਾਸਕਾਂ ਦਾ, ਕਿੱਦਾਂ ਦਾ ਉਹਨਾਂ ਦਾ ਆਰਕੀਟੈਕਚਰ ਢਾਂਚਾ ਸੀਗਾ, ਜਿਨ੍ਹਾਂ ਨੇ ਵੱਡੇ ਵੱਡੇ ਪੁਲਾਂ ਦਾ ਨਿਰਮਾਣ ਕੀਤਾ, ਜਿਨ੍ਹਾਂ ਨੇ ਸਮੇਂ ਨੂੰ ਵਾਚਣ ਵਾਲੇ ਸਮਾਂ ਯੰਤਰਾਂ ਦਾ ਨਿਰਮਾਣ ਕੀਤਾ। ਸੋ ਬਹੁਤ ਬਹੁਤ ਉਹਨਾਂ ਵੱਲੋਂ ਐਦਾਂ ਦੇ ਨਿਰਮਾਣ ਕੀਤੇ ਗਏ, ਸੜਕੀ ਨਿਰਮਾਣ ਕੀਤੇ ਗਏ ਜਿਹੜੇ ਕਾਬਲੇ ਤਾਰੀਫ ਆ। ਉਹਦੇ ਵਿੱਚੋਂ ਹੀ ਇਹ ਜਹਾਂਗੀਰ ਦਾ ਜਿਹੜਾ ਪੁਲ, ਜਿਹਨੂੰ ਮੁਗਲ ਪੁਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਦੇਖੋ ਕਿੰਨੀ ਚੜਾਈ ਹੈ ਇਹਦੀ, ਕਿੰਨੀ ਚੜਾਈ ਆ। ਹੁਣ ਵੀ ਜੇਕਰ ਕੋਈ ਗੱਡੀ ਇੱਥੋਂ ਲੰਘਾਉਣੀ ਹੋਵੇ ਤਾਂ ਤਿੰਨ ਗੱਡੀਆਂ ਇੱਕ ਸਾਰ ਲੰਘ ਸਕਦੀਆਂ, ਇੰਨੀ ਚੜਾਈ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਸ਼ਾਸਕਾਂ ਦਾ ਜਿਹੜਾ ਦਿਮਾਗ ਆ ਉਸ ਸਮੇਂ, ਮੁਗਲ ਸਮਰਾਟ ਜਿਹੜੇ ਹੋਏ ਆ, ਉਹਨਾਂ ਦਾ ਦਿਮਾਗ ਜਿਹੜਾ ਕਿੰਨਾ ਸ਼ਾਰਪ ਹੋਏਗਾ ਕਿ ਕਿੰਨਾ ਖੁੱਲਾ ਡੁੱਲਾ ਇਸ ਪੁਲ ਨੂੰ ਬਣਾਇਆ ਗਿਆ। ਤੇ ਸਾਹਮਣੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਸ ਸਰਾਂ ਤੱਕ, ਉਸ ਕਿਲੇ ਤੱਕ ਜਿਹੜਾ ਇਹ ਪੁਲ ਪਹੁੰਚਦਾ ਸੀ, ਉਸ ਕਿਲੇ ਤੱਕ ਰਾਸਤੇ ਨੂੰ ਪਹੁੰਚਾਉਣ ਦੇ ਲਈ ਇਸ ਪੁਲ ਨੂੰ ਬਣਾਇਆ ਗਿਆ ਸੀਗਾ। ਲਓ ਵੀ ਹੁਣ ਆਪਾਂ ਇਸ ਪੁਲ ਦੇ ਥੱਲੇ ਜਾ ਕੇ ਸਾਰਾ ਦੇਖਦੇ ਹਾਂ ਕਿ ਕਿਵੇਂ ਕਿਵੇਂ ਦਾ ਇਹਦਾ ਸਾਰਾ ਨਿਰਮਾਣ ਕਾਰਜ ਕੀਤਾ ਗਿਆ। ਰਸਤਾ ਜਿਹੜਾ ਖਰਾਬ ਆ ਸਾਰਾ, ਹੌਲੀ ਹੌਲੀ ਸਹਿਜੇ ਸਹਿਜੇ ਜਾਣਾ ਪੈਣਾ। ਲਓ ਵੀ ਹੁਣ ਆਪਾਂ ਪੁਲ ਦੇ ਥੱਲੇ ਆ ਕੇ ਸਾਰਾ ਤੁਹਾਨੂੰ ਦਿਖਾਉਨੇ ਆ। ਦੇਖੋ ਕਿੰਨਾ ਇਹਦਾ ਜ਼ਬਰਦਸਤ ਨਿਰਮਾਣ ਕੀਤਾ ਗਿਆ ਸਾਰਾ। ਪਾਣੀ ਇਹਨਾਂ ਪੁਲੀਆਂ ਦੇ ਥੱਲੋਂ ਦੀ ਪਾਣੀ ਲੰਘਦਾ ਸੀ। ਆ ਦੇਖੋ, ਉੱਪਰ ਤੁਸੀਂ ਪੁਲ ਦੇਖਿਆ ਪਹਿਲਾਂ, ਇਹਦੇ ਥੱਲੇ ਆ ਝਰੋਖੇ ਬਣਾਏ ਆ ਜਿਨ੍ਹਾਂ ਦੇ ਵਿੱਚ ਦੀ ਪਾਣੀ ਲੰਘਦਾ ਸੀਗਾ। ਇਹ ਸਿਰੇ ਤੱਕ ਇਦਾਂ ਹੀ ਬਣੇ ਹੋਣੇ ਆ। ਆਹ ਜਿਹੜੀਆਂ ਤੁਸੀਂ ਫਸਲਾਂ ਦੇਖ ਰਹੇ ਆ, ਕਿਸੇ ਸਮੇਂ ਇਸ ਜਗ੍ਹਾ ਦੇ ਉੱਤੇ ਇਹ ਪਾਣੀ ਚੱਲਦਾ ਸੀ ਸਾਰਾ, ਇਸੇ ਕਰਕੇ ਪੁਲ ਦਾ ਨਿਰਮਾਣ ਕੀਤਾ ਗਿਆ ਸੀ। ਸੋ ਇਹਨਾਂ ਝਰੋਖਿਆਂ ਦੇ ਵਿੱਚ ਦੀ ਪਾਣੀ ਸਾਰਾ ਲੰਘਦਾ ਸੀ। ਤੁਹਾਨੂੰ ਦਿਖਾਉਨੇ ਆ ਇਹਦੇ ਥੱਲੇ ਦੀ ਵੀ। ਆ ਦੇਖੋ, ਇਹ ਝਰੋਖੇ ਆ ਸਾਰੇ, ਇਹਨਾਂ ਦੇ ਵਿੱਚ ਦੀ ਸਾਰਾ ਜਿਹੜਾ ਪਾਣੀ ਆ ਇਹਦੇ ਵਿੱਚ ਦੀ ਦੂਸਰੇ ਪਾਸੇ ਲੰਘਿਆ ਕਰਦਾ ਸੀ। ਉੱਪਰ ਪੁਲ ਸੀਗਾ ਜਿਹਦੇ ਉੱਤੇ ਦੀ ਯਾਤਰੀ ਮੁਸਾਫਰ ਆਪਣਾ ਸਫ਼ਰ ਤੈਅ ਕਰਦੇ ਸੀ ਤੇ ਇਹਨਾਂ ਝਰੋਖਿਆਂ ਦੇ ਵਿੱਚ ਦੀ ਜਿਹੜਾ ਪਾਣੀ ਆ ਉਹ ਦੂਸਰੇ ਪਾਸੇ ਜਾਇਆ ਕਰਦਾ ਸੀਗਾ। ਇੰਨਾ ਸ਼ਾਰਪ ਮਾਈਂਡ ਸੀਗਾ ਉਸ ਸਮੇਂ ਜਹਾਂਗੀਰ ਦੇ ਸ਼ਾਸਨ ਕਾਲ ਦੇ ਦੌਰਾਨ, ਜਿਹੜੇ ਉਹਨਾਂ ਨੇ ਪੂਰੇ ਇਲਾਕੇ ਦੇ ਅੰਦਰ ਪੁਲਾਂ ਦਾ ਨਿਰਮਾਣ ਕਰਵਾਇਆ ਤਾਂ ਜੋ ਰਾਹਗੀਰਾਂ ਨੂੰ, ਮੁਸਾਫਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਤੁਸੀਂ ਦੇਖ ਸਕਦੇ ਆ ਚੂਨੇ ਦਾ ਬਣਿਆ ਆ ਦੇਖੋ, ਪੂਰੇ ਦਾ ਪੂਰਾ ਚੂਨਾ ਆ ਇਹ, ਚੂਨੇ ਦਾ ਤੇ ਮਿੱਟੀ ਦਾ ਬਣਿਆ ਇਹ ਜਿਹੜਾ ਸਾਰਾ ਪੁਲ ਆ, ਛੋਟੀ ਇੱਟ ਦਾ ਬਣਿਆ ਆ। ਇੱਥੇ ਤੱਕ ਹੀ ਇਹ ਪੁਲ ਰਹਿ ਗਿਆ, ਜਿਵੇਂ ਤੁਹਾਨੂੰ ਦੱਸਦੇ ਆ ਕਿ ਬਾਕੀ ਇਹ ਸਾਰਾ ਪੁਲ ਟੁੱਟ ਗਿਆ ਆ, ਪਰ ਪੁਰਾਤਨ ਵਿਭਾਗ ਵੱਲੋਂ ਇਹਦੀ ਸੰਭਾਲ ਕਰਦੇ ਹੋਏ ਇਹਨੂੰ ਇੱਥੇ ਤੱਕ ਸਟਾਪ ਲਾ ਕੇ, ਆ ਦੇਖੋ, ਇਹ ਇਹਦੀ ਰਿਪੇਅਰ ਕਰਕੇ ਇੱਥੇ ਤੱਕ ਇਹਨੂੰ ਬਚਾ ਲਿਆ ਗਿਆ। ਨਹੀਂ ਜੇ ਇਹਦੀ ਰਿਪੇਅਰ ਨਾ ਹੁੰਦੀ ਸ਼ਾਇਦ ਇਹ ਅੱਗਿਓਂ ਵੀ ਟੁੱਟਦਾ ਚਲਿਆ ਜਾਂਦਾ, ਪਰ ਇਸ ਪੁਲ ਨੂੰ ਰਿਪੇਅਰ ਕਰਕੇ ਇੱਥੋਂ ਬਚਾ ਕੇ ਪੁਰਾਤਨ ਵਿਭਾਗ ਨੇ ਇਹਨੂੰ ਆਪਣੇ ਅੰਡਰ ਲੈ ਲਿਆ ਆ। ਸੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ ਦੋਸਤੋ ਕਿ ਤਕਰੀਬਨ ਤਕਰੀਬਨ ਸਾਢੇ ਚਾਰ ਸੌ ਸਾਲ ਪੁਰਾਣਾ ਇਹ ਪੁਲ ਆ, ਜਿਹੜਾ ਜਹਾਂਗੀਰ ਦੇ ਸ਼ਾਸਨ ਕਾਲ ਦੌਰਾਨ ਬਣਿਆ, ਜਿਹਨੂੰ ਮੁਗਲ ਪੁਲ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਸੋ ਬਹੁਤ ਧੰਨਵਾਦ ਆ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਰਹੋ ਮਿੱਤਰੋ।